ਪੰਜਾਬ ਸਰਕਾਰ ਵੱਲੋਂ ਸਾਡੇ ਜਿਹੜੀ ਡਿਪਾਰਟਮੈਂਟ ਵੱਲੋਂ ਜਿਹੜੀਆਂ 8 ਜਿਹੜੀਆਂ ਮੋਬਾਈਲ ਲੈਣਾ ਹੋਰੀਆਂ ਜਾਣੀਆਂ ਜਿਹਦੇ ਚ ਅੱਜ ਪਹਿਲੀ ਕਿਸ਼ਤ 4 ਹੈ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਨਾਲ ਜਿਹੜੀ ਰੋਜ਼ ਦੁੱਧ ਵਿੱਚ ਮਲਾਵਟ ਜਾਂ ਜਿਹੜੀ ਸਾਡੀ ਕੈਟਲ ਫੀਡ ਆਉਂਦੀ ਉਹਦੇ ਵਿੱਚ ਵੀ ਬਹੁਤ ਸਾਰਾ ਚੰਗਾ ਮਾੜਾ ਵੇਖਿਆ ਪਰਖਿਆ ਜਾਂਦਾ ਉਹਦੇ ਲਈ ਇਹ ਦੇ ਵਿੱਚ ਜਿਹੜੀ ਲੈਬਰਾਟਰੀ ਹੋਊਗੀ ਗੱਡੀ 'ਚ ਇਹ ਜਿੱਥੇ ਮਰਜ਼ੀ ਚੈੱਕ ਕਰ ਸਕਦੇ ਆ ਜ਼ਿਮੀਦਾਰ ਪ੍ਰਾਜ ਚਾਹਣ ਕੋਈ ਦੁਕਾਨਦਾਰ ਚਾਹੁੰਦਾ ਹੋਵੇ ਉਹਨੂੰ ਜ਼ਰੂਰ ਵਸੀ ਲੋਕਾਂ ਦੀ ਸੂਰਤ ਲਈ ਕਿ ਕਿਸੇ ਗੱਲ ਵਿੱਚ ਮਲਾਪਟ ਨਾ ਹੋਵੇ ਲੋਕਾਂ ਨੂੰ ਸ਼ੁੱਧ ਚੀਜ਼ ਮਿਲੇ ਜਦੋਂ ਪੈਸੇ ਲਾ ਕੇ ਖਰੀਦਦੇ ਚਾਹੇ ਹੋ ਹੀ ਲਈ ਦੁੱਧ ਖਰੀਦਦੇ ਚਾਹੇ ਕੋਈ ਜ਼ਿਮੀਦਾਰ ਪ੍ਰਾਜ ਜਾਂ ਜਿਹੜੇ ਡੇਰੀ ਫਾਰਮ ਚਲਾਉਣ ਵਾਲੇ ਜਾਂ ਕੋਈ ਹੋਰ ਆਪਣੇ ਜਿਹੜੀ ਕਿਸਾਨੇ ਨਾਲ ਜੁੜੀ ਫਾਰਮਿੰਗ ਆ ਉਹਦੇ ਵਿੱਚ ਜਿਹੜੀਆਂ ਫੀਡ ਵਗੈਰਾ ਵਰਤੀਆਂ ਜਾਂਦੀਆਂ ਉਨੀ ਪਿਓਰਿਟੀ ਦਾ ਪਤਾ ਲੱਗਦਾ ਹੈ ਕਿ ਨਾਲ ਨਾਲ ਰਿਪੋਰਟ ਆ ਚੁੱਕੀ ਜੀ ਜਿਹੜੀਆਂ ਟੈਸਟ ਮਸ਼ੀਨਾਂ ਵੀ ਵਿੱਚ ਜੀ ਜੀ ਕਿੰਨਾ ਲੱਗਦਾ ਕਿ ਲੋਕਾਂ ਨੂੰ ਜਿਹੜਾ ਹੁਣ ਜਾਗਰੂਕ ਵੀ ਕੀਤਾ ਜਾਏਗਾ ਜਾਕੀ ਜਿਹੜੀ ਮਿਲਾਪਟੀ ਚੀਜ਼ਾਂ ਉਹ ਨਾ ਮਿਲਣ। ਜੀ ਜੀ ਜਦੋਂ ਇਹ ਹੋਣਗੀਆਂ ਤੇ ਲੋਕ ਖਾ ਲਿਆ ਕਰਨਗੇ ਪਤਾ ਲੱਗ ਜਾਊਗਾ ਕਿ ਕੀ ਗੱਲ ਹੈ ਕਿਉਂ ਹੈ। ਤੋਂ ਜਾਗਰੂਕਤ ਕਰਿਆ ਜਾਏਗਾ। ਅਸਾਂ ਲੱਗਦਾ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ ਅਸੀਂ ਕਿਉਂਕਿ ਜਿਸ ਤਰ੍ਹਾਂ ਦੋਸਤ ਦੇ ਵਿੱਚ ਆਹ ਵੇਖੋ ਰੌਲਾ ਬਹੁਤ ਪੈ ਰਿਹਾ ਤੁਸੀਂ ਵੀ ਜਾਣਦੇ ਮੈਂ ਵੀ ਹੈ ਵੀ ਇਹਦੇ ਵਿੱਚ ਛਿੜਿਓ ਅਸੀਂ ਨਾ ਉਹ ਨਕਲੀ ਵਾਲੇ ਪਹਿਲਾਂ ਤਿਆਰ ਹੋ ਜਾ। ਦੇ ਵਾਸਤੇ ਸਾਡਾ ਉਪਰਾਲਾ ਕੋਸ਼ਿਸ਼ ਹੈਗੀ ਅਸੀਂ ਕਿ ਉਹਨੂੰ ਵੱਧ ਤੋਂ ਵੱਧ ਜਿਹੜਾ ਨੱਥ ਪਾਈ ਜਾ ਸੇ ਅਸਲ ਲੱਗਦਾ ਕਿ ਕੋਈ ਨਕੀਲ ਕੰਸੀ ਜਾਰੀ ਹੈ ਕਿਉਂਕਿ ਲਗਾਤਾਰ ਜਿਹੜੇ ਸੈਂਪਲ ਮਿਲਦੇ ਹੁੰਦੇ ਨੇ ਸੀਤ ਵਿਭਾਗ ਵੱਲੋਂ ਵੀ ਕਾਰਵਾਈਆਂ ਵੱਡੀ ਮਾਤਰਾ ਦੇ ਵਿੱਚ ਕੀਤੀ ਗਈ ਉਹ ਜਿਹੜਾ ਵੀ ਕਸੂਰਵਾਰ ਹੋਊਗਾ ਉਹ ਤਾਂ ਸਜ਼ਾ ਤੋਂ ਬਚ ਨਹੀਂ ਸਕੂਗਾ ਕਈ ਵਾਰੀ ਇੱਕ ਦੂਸਰੇ ਦਾ ਵੈਸੇ ਵੀ ਆਪਾਂ ਕਹਿ ਦਿੰਦੇ ਹਾਂ ਵੀ ਉੱਥੇ ਆ ਕੁਝ ਹੋ ਰਿਹਾ ਕਈ ਵਾਰੀ ਉਹ ਜੋ ਪੜਤਾਲ ਕਰੀ ਜਾਂਦੀ ਨਹੀਂ ਹੁੰਦੀ ਪਰ ਜੇ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਸਰਦਾਰ ਭਗਵੰਤ ਸਿੰਘ ਮਾਲਹੋਰਾ ਦੀ ਹਦਾਇਤ ਉਸ ਦੇ ਮਤਾਬਕ ਅਸੀਂ ਸਾਰੇ ਪੰਜਾਬ ਦੇ ਜਿਹੜੇ ਚਾਹੇ ਵਜ਼ੀਰ ਨੇ ਚਾਹੇ ਸਾਡੇ ਡੋਟ ਜਿਹੜੇ ਵਿਭਾਗ ਨੇ ਉਹਨਾਂ ਵਿੱਚ ਜਿਹੜੇ ਮੁਲਾਜ਼ਮ ਐ ਅਧਿਕਾਰੀ ਸਾਰੇ ਰਲ ਮਿਲ ਕੇ ਕਿਸੇ ਵੀ ਜਿਹੜੀ ਵੀ ਕੋਈ ਹੋਜੀ ਗੱਲ ਆ ਉਹਦੇ ਵਿੱਚ ਬਰਾਬਰ ਹਿੱਸਾ ਪਾਉਂਦੇ ਆ। ਕਦੋਂ ਤਨੂੰ ਰਤਨ ਵਜੋਂ ਦੇਖਿਆ ਜਾਂਦਾ ਸੀ ਕਹਿੰਦੇ ਸੀ ਵੀ ਉਹ ਪਹਿਲਾਂ ਵੇਚਦੇ ਨਹੀਂ ਸੀ ਪਰ ਹੁਣ ਜਿਹੜੇ ਮਲਾਵਟ ਕਰਦੇ ਨੇ ਉਹਨਾਂ ਨੂੰ ਕੀ ਅਪੀਲ ਆ? ਅ ਵੇਚਣ ਦੀ ਤੇ ਨਾਂ ਤਾਂ ਨਹੀਂ ਆਪਾ ਕਿਉਂਕਿ ਜਿਦੋਂ ਅਸੀਂ ਵੱਡੇ ਰੂਪ ਚ ਜੇ ਕੋਈ ਫਾਰਮਿੰਗ ਕਰਾਂਗੇ 40 50 100 200 ਮੱਝਾਂ ਗਾਵਾਂ ਰੱਖਾਂਗੇ ਤਾਂ ਸਾਨੂੰ ਦੁੱਧ ਵੇਚਣਾ ਹੀ ਪੈਣਾ ਪਰ ਉਹਦੇ ਵਿੱਚ ਹਾਲਾਂਕਿ ਜਿਹੜੇ ਚੰਗੀ ਫਾਰਮਿੰਗ ਵਾਲੇ ਉਹ ਮਲਾਪਟ ਨਹੀਂ ਕਰਦੇ ਮਲਾਪਟ ਕਰਨ ਵਾਲੇ ਨਕਲੀ ਵਾਲੇ ਤਾਂ ਕਿਤੇ ਹੋਰ ਹੀ ਬਣਾਉਂਦੇ ਆ